ਹਾਂਜੀ ਦੋਸਤੋ, ਇੱਕ ਹੋਰ ਵੀਡੀਓ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸੋ ਅੱਜ ਅਸੀਂ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਅਜਿਹੀ ਵੈੱਬਸਾਈਟ ਬਾਰੇ ਗੱਲ ਕਰਾਂਗੇ ਜਿਹਦੇ ਵਿੱਚ ਤੁਸੀਂ ਬਹੁਤ ਘੱਟ ਸਮਾਂ ਕੰਮ ਕਰਕੇ ਤੁਸੀਂ ਇੱਕ ਵਧੀਆ ਜਿਹੜੀ ਆਪਾਂ ਤੁਹਾਡਾ ਖਰਚਾ ਜਿਹੜਾ ਤੁਸੀਂ ਕੱਢ ਸਕਦੇ ਹੋ, ਅੱਠ ਤੋਂ ਦਸ ਹਜ਼ਾਰ ਰੁਪਏ ਤੁਸੀਂ ਆਰਾਮ ਨਾਲ ਕਮਾ ਸਕਦੇ ਹੋ। ਇਸ ਤੋਂ ਵੱਧ ਕੇ ਤੁਸੀਂ ਜਨਰੇਟ ਕਰ ਸਕਦੇ ਹੋ, ਤੁਹਾਡੀ ਆਪਣੀ ਮਿਹਨਤ 'ਤੇ ਡਿਪੈਂਡ ਕਰਦਾ ਹੈ। ਸੋ ਇੱਕ ਵੈੱਬਸਾਈਟ ਬਾਰੇ ਗੱਲ ਕਰਾਂਗੇ ਜਿਹੜੀ ਕਿ ਨੌਂ ਸਾਲ ਤੋਂ ਚੱਲ ਰਹੀ ਹੈ, ਜਿਹੜਾ ਟਰਸਟਡ ਕੰਮ ਹੈ। ਸੋ ਇਹਦੇ ਵਿੱਚ ਜਿਹੜਾ ਢਾਈ ਲੱਖ ਤੋਂ ਜ਼ਿਆਦਾ ਜਿਹੜੇ EMPLOYEE ਕੰਮ ਕਰਦੇ ਨੇ ਆਪਣੇ ਪੂਰੇ ਆਪਾਂ ਗੱਲ ਕਰ ਲਈ ਕੰਟਰੀ ਦੇ ਵਿੱਚ। ਸੋ ਇਸ ਕਰਕੇ ਇੰਨੀ ਜ਼ਿਆਦਾ ਇਹ ਫੇਮਸ ਹਾਲੇ ਤੱਕ ਨਹੀਂ ਹੋਈ ਹਾਲਾਂਕਿ, ਲੇਕਿਨ ਬਹੁਤ ਲੰਬੇ ਸਮੇਂ ਚੱਲ ਰਹੀ ਹੈ ਅਤੇ ਬਹੁਤ ਜ਼ਿਆਦਾ ਜਿਹੜੀ ਇਨਕਮ ਹੈ ਉਹ ਜਿਹੜੇ ਜਿਹਦੇ ਕਰਮਚਾਰੀ ਆ ਉਹ ਜਨਰੇਟ ਕਰ ਰਹੇ ਨੇ। ਇਸ ਕਰਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਸਾਡੀ I D ਆ, ਇਹ ਮੇਰੀ I D ਆ, ਤੁਸੀਂ ਦੇਖ ਸਕਦੇ ਹੋ। ਮੈਂ ਜਿਹੜਾ ਅੱਠ ਸੌ ਇਹਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਸਮਝਾਵਾਂਗੇ। ਸੋ ਤੁਸੀਂ ਨੰਬਰ 'ਤੇ ਜਿਹੜਾ ਸਾਨੂੰ ਉਹ ਕਰ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਇਨਕਮ ਇੱਥੇ ਸ਼ੋਅ ਹੋ ਰਹੀ ਹੈ, ਟੋਟਲ ਰੈਵਨਿਊ ਜਿਹੜਾ ਸੋਲਾਂ ਹਜ਼ਾਰ ਛੇ ਸੌ ਉਨਤਾਲੀ ਰੁਪਏ, ਇਹ ਸਿਰਫ ਟਾਸਕਾਂ ਦੇ ਕੰਮ ਜਿਹੜਾ ਸਾਨੂੰ ਟਾਸਕ ਮਿਲਦਾ ਡੇਲੀ ਦਾ, ਇਹ ਸਿਰਫ ਉਹਦੀ ਇਨਕਮ ਹੈ। ਹਾਲਾਂਕਿ ਜੇਕਰ ਤੁਸੀਂ ਮੈਂਬਰ ਨੂੰ ਜੋੜ ਦੋਗੇ ਤੁਹਾਨੂੰ ਬੋਨਸ ਅਲੱਗ ਤੋਂ ਮਿਲਦਾ ਹੈ ਅਤੇ ਉਹ ਇੱਥੇ ਤੁਹਾਨੂੰ ਸ਼ੋਅ ਨਹੀਂ ਹੋਵੇਗਾ। ਉਹ ਜਿਹੜੀ ਅਸੀਂ ਜਿਹੜੇ ਟ੍ਰਾਂਜੈਕਸ਼ਨ ਕੀਤੀ ਹੈ, ਵਿਦਡਰੋਲ ਕੀਤੇ ਨੇ, ਉਹ ਨਾਲ ਅਸੀਂ ਵੀਡੀਓ ਵੀ ਅਟੈਚ ਕੀਤੀ ਆ ਤਾਂ ਕਿ ਤੁਹਾਨੂੰ ਪ੍ਰੂਫ ਮਿਲ ਸਕੇ ਕਿ ਅਸਲ ਵਿੱਚ ਜਿਹੜਾ ਜੈਨੂਅਨ ਕੰਮ ਆ, ਬਿਲਕੁਲ ਜੈਨੂਅਨ ਕੰਮ ਆ, ਬਹੁਤ ਜ਼ਿਆਦਾ ਜਿਹੜੀ ਇਨਕਮ ਅਸੀਂ ਕਰ ਰਹੇ ਹਾਂ। ਕਾਫੀ ਤਰੀਕੇ ਨੇ ਇਨਕਮ ਕਰਨ ਦੇ, ਫੰਡਿੰਗ ਕਰ ਸਕਦੇ ਹੋ ਤੁਸੀਂ। ਤੁਸੀਂ ਦੇਖ ਸਕਦੇ ਹੋ ਵਿਦਡਰੋਲ ਐਂਟਰੀਆਂ ਜਿਹੜੀਆਂ ਤੁਸੀਂ ਜੋੜ ਲਗਾ ਸਕਦੇ ਹੋ, ਨੌ ਸੌ ਨੱਬੇ ਦੀਆਂ ਕਿੰਨੀਆਂ ਨੇ, ਦਸ ਹਜ਼ਾਰ ਦੀ ਹੈਗੀ ਹੈ ਤਾਂ ਬੱਤੀ ਸੌ ਤੇਤੀ ਸੌ ਦੀ ਹੈਗੀ ਆ ਇਹ। ਤਾਂ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰੀਕੇ ਨਾਲ ਤੁਸੀਂ ਕਿੰਨੇ ਤਰੀਕੇ ਨਾਲ ਇਹਦੇ ਵਿੱਚ ਜਿਹੜੇ ਵੈੱਬਸਾਈਟ ਦੇ ਉੱਪਰ ਪੈਸੇ ਕਮਾ ਸਕਦੇ ਹੋ। ਇੱਕ ਤਾਂ ਬਿਲਕੁਲ ਬੇਸਿਕ ਤਰੀਕਾ ਹੈਗਾ ਜਿਹੜਾ ਤੁਸੀਂ ਯਾਨੀ ਕਿ ਇੱਕ ਐਸ ਲੈਵਲ ਤੋਂ ਐਸ ਵਨ ਤੋਂ ਜਿਹੜੀ ਸਟਾਰਟ ਹੁੰਦੀ ਹੈ, ਜਿਹੜਾ ਪਹਿਲਾ ਲੈਵਲ ਆ ਤੁਸੀਂ ਬਾਈ ਸੌ ਵਾਲਾ ਤੁਸੀਂ ਰਿਚਾਰਜ ਜਿਹੜਾ ਖਰੀਦਣਾ ਹੈ। ਉਸ ਤੋਂ ਬਾਅਦ ਤੁਹਾਨੂੰ ਡੇਲੀ ਪੰਜ ਟਾਸਕ ਮਿਲਣਗੇ, ਜਿਹਦੇ ਤੁਹਾਨੂੰ ਪੰਜ ਟਾਸਕਾਂ ਦੇ ਪਝੱਤਰ ਰੁਪਏ ਡੇਲੀ ਆਉਣਗੇ। ਵੀਡੀਓ ਟਾਸਕ ਜਿਹੜੇ ਨੇ ਬਹੁਤ ਸੌਖੇ ਨੇ, ਵੀਡੀਓ ਲਾਈਕ ਕਰਨੀ ਹੈ ਅਤੇ ਚੈਨਲ ਸਬਸਕ੍ਰਾਈਬ ਕਰਨਾ ਅਤੇ ਸਕਰੀਨਸ਼ਾਟ ਅਪਲੋਡ ਕਰ ਦੇਣਾ, ਸਿਰਫ ਇੰਨਾ ਕੰਮ ਆ, ਪੂਰਾ ਡਿਟੇਲ ਦੇ ਵਿੱਚ ਤੁਹਾਨੂੰ ਸਮਝਾ ਦਾਂਗੇ। ਅਤੇ ਉਸ ਤੋਂ ਬਾਅਦ ਹੈਗਾ ਪੈਕ, ਸੈਕਿੰਡ ਪੈਕ ਜਿਹੜਾ ਹੈਗਾ ਅਠਵੰਜਾ ਸੌ ਦਾ ਜੋ ਅਸੀਂ ਖਰੀਦਿਆ ਹੋਇਆ। ਇਸ ਤੋਂ ਬਾਅਦ ਤੀਜਾ ਜਿਹੜਾ ਪੈਕ ਹੈਗਾ ਉਹ ਹੈਗਾ ਉੱਨੀ ਹਜ਼ਾਰ, ਜਿਹੜਾ ਪੈਕ ਹੈ ਉਹ ਉੱਨੀ ਹਜ਼ਾਰ ਦੇ ਕਰੀਬ ਜਿਹੜਾ ਹੈਗਾ। ਸੋ ਉਹਦੇ ਵਿੱਚ ਜਿਹੜਾ ਅਠਵੰਜਾ ਸੌ ਇਹਦੇ ਵਿੱਚ ਤੁਸੀਂ ਡੇਲੀ ਦੋ ਸੌ ਰੁਪਏ ਤੁਹਾਨੂੰ ਇਨਕਮ ਮਿਲੇਗੀ ਜੇਕਰ ਤੁਸੀਂ ਦਸ ਟਾਸਕ ਕਰਦੇ ਹੋ। ਦਸ ਟਾਸਕ ਤੁਹਾਨੂੰ ਆਉਣਗੇ ਡੇਲੀ ਦੇ। ਜਿੱਦਣ ਸੰਡੇ ਹੋਏਗਾ, ਸੰਡੇ ਨੂੰ ਤੁਹਾਨੂੰ ਟਾਸਕ ਨਹੀਂ ਮਿਲਣਗੇ, ਤਾਂ ਤੁਸੀਂ ਆਰਾਮ ਨਾਲ ਕੰਮ ਕਰਕੇ ਇਹ ਛੇ ਹਜ਼ਾਰ ਰੁਪਏ ਤੁਹਾਡਾ ਬਣੇਗਾ। ਸੋ ਇਸ ਤੋਂ ਬਿਨਾਂ ਜਿਹੜਾ ਹਟ ਕੇ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ ਇਸ ਤੋਂ ਬਿਨਾਂ, ਇਹ ਤਾਂ ਤੁਹਾਡਾ ਜੈਨੂਅਨ ਹੈ, ਤੁਹਾਡਾ ਮਤਲਬ ਕਿ ਤੁਹਾਡੇ ਆਉਣੇ ਹੀ ਆਉਣੇ ਆ। ਇਸ ਤੋਂ ਬਾਅਦ ਜੇ ਤੁਸੀਂ ਐਕਸਟਰਾ ਐਫਰਟ ਕਰਦੇ ਹੋ ਉਹਦੇ ਵਿੱਚ ਕੀ ਹੈ, ਜੇਕਰ ਤੁਸੀਂ ਪੈਸਾ ਫੰਡ ਕਰਦੇ ਹੋ ਤਾਂ ਫੰਡ ਦੇ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਸਕੀਮਾਂ ਡੇਲੀ ਮਿਲਦੀਆਂ ਨੇ। ਇਹਦੇ ਵਿੱਚ ਅਪਡੇਟ ਦੇ ਵਿੱਚ ਤੁਸੀਂ ਪੈਸਾ ਆਪਣਾ ਫੰਡ ਕਰ ਸਕਦੇ ਹੋ, ਯਾਨੀ ਕਿ ਜਿਹੜਾ ਤੁਸੀਂ ਕਿੰਨਾ ਮਾਰਜਨ ਕ ਜਿਹੜਾ ਤੁਸੀਂ ਲਓਗੇ ਤਾਂ ਉਹਦੇ ਆਧਾਰ ਤੁਹਾਨੂੰ ਜਿਹੜਾ ਫੰਡਿੰਗ ਮਿਲੇਗੀ ਅਤੇ ਉਹਦੇ ਪੈਸੇ ਤੁਸੀਂ ਇਸ ਤਰੀਕੇ ਨਾਲ ਕਮਾ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਅਗਲਾ ਤਰੀਕਾ ਹੈਗਾ, ਜੇਕਰ ਤੁਸੀਂ ਇਹਦੇ ਵਿੱਚ ਮੈਂਬਰ ਜੋੜਦੇ ਹੋ, ਦਸ ਮੈਂਬਰ ਤੁਸੀਂ ਜੋੜ ਦਿੰਦੇ ਹੋ, ਜਿਹੜਾ ਜੇਕਰ ਬਾਈ ਸੌ ਵਾਲਾ ਮੈਂ ਡਾਇਰੈਕਟ ਗੱਲ ਕਰਦਾ, ਜੇਕਰ ਐਸ ਵਨ ਦੀ ਗੱਲ ਕਰੀਏ ਤਾਂ ਬਾਈ ਸੌ ਵਾਲੇ ਮੈਂਬਰ ਜੇ ਤੁਸੀਂ ਪੰਜ ਜੋੜ ਦਿੰਦੇ ਹੋ ਅਤੇ ਪੰਜ ਮੈਂਬਰ ਤੁਸੀਂ ਅਠਵੰਜਾ ਸੌ ਵਾਲੇ ਯਾਨੀ ਕਿ ਐਸ ਟੂ ਦੇ ਮੈਂਬਰ ਜੋੜ ਦਿੰਦੇ ਹੋ ਤਾਂ ਤੁਹਾਡੀ ਜਿਹੜੀ ਪੰਜ ਹਜ਼ਾਰ ਰੁਪਈਆ ਸੈਲਰੀ ਜਿਹੜੀ ਮਹੀਨਾ ਫਿਕਸ ਕਰ ਦਿੱਤੀ ਜਾਊਗੀ।
ਠੀਕ ਹੈ। ਬਾਕੀ ਇਹਦਾ ਐਕਸਟਰਾ ਬੈਨੀਫਿਟ ਤੁਹਾਨੂੰ ਹੋਰ ਮਿਲਣਾ ਜੇਕਰ ਤੁਸੀਂ ਮੈਂਬਰ ਜੋੜਦੇ ਹੋ। ਮੰਨ ਕੇ ਚਲੋ ਤੁਸੀਂ ਬਾਈ ਹਜ਼ਾਰ ਬਾਈ ਸੌ ਵਾਲਾ ਜਿਹੜਾ ਮੈਂਬਰ ਤੁਸੀਂ ਜੋੜਦੇ ਹੋ ਕੋਈ ਵੀ ਆਪਣੇ ਥਰੂ, ਆਪਣੇ ਰੈਫਰਲ ਕੋਡ ਥਰੂ, ਤਾਂ ਉਹਦਾ ਤੁਹਾਨੂੰ ਜਿਹੜਾ ਬੋਨਸ ਮਿਲੇਗਾ, ਯਾਨੀ ਕਿ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਏ ਤੁਹਾਨੂੰ ਉਹਦਾ ਮਿਲੇਗਾ। ਲੇਕਿਨ ਜੇਕਰ ਤੁਸੀਂ ਅਠਵੰਜਾ ਸੌ ਵਾਲਾ ਜੋੜਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਜਿਹੜਾ ਬੋਨਸ ਪੁਆਇੰਟ ਜਿਹੜਾ ਦੋ ਤੋਂ ਤਿੰਨ ਹਜ਼ਾਰ ਰੁਪਈਆ ਜਿਹੜਾ ਉਹ ਵੀ ਤੁਹਾਨੂੰ ਮਿਲੇਗਾ, ਉਹ ਤੁਹਾਨੂੰ ਸਿਰਫ ਤੁਹਾਨੂੰ ਮਿਲੇਗਾ, ਠੀਕ ਹੈ। ਉਹਨਾਂ ਨੂੰ ਵੀ ਜਿਹੜਾ ਬੋਨਸ ਮਿਲੇਗਾ ਜੇਕਰ ਉਹ ਐਡ ਹੁੰਦੇ ਨੇ। ਤਾਂ ਇਸ ਤਰੀਕੇ ਨਾਲ ਤੁਸੀਂ ਐਕਸਟਰਾ ਇਨਕਮ ਵੀ ਇਹ ਤੋਂ ਜਨਰੇਟ ਕਰ ਸਕਦੇ ਹੋ। ਸੋ ਬਹੁਤ ਵਧੀਆ ਜਿਹੜਾ ਕੰਮ ਹੈ, ਮੈਂ ਸੋਚਿਆ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ, ਕਿਉਂਕਿ ਤੁਸੀਂ ਅੱਜ ਅੱਜ ਕੱਲ੍ਹ ਮਹਿੰਗਾਈ ਇੰਨੀ ਜ਼ਿਆਦਾ ਹੈ, ਤੁਸੀਂ ਆਪਣਾ ਖਰਚਾ ਜਿਹੜਾ ਜੇਬ ਖਰਚੇ ਤੋਂ ਆਸਾਨੀ ਨਾਲ ਜਿਹੜਾ ਚਲਾ ਸਕਦੇ ਹੋ, ਚਾਹੇ ਕੋਈ ਸਟੂਡੈਂਟ ਹੈ, ਚਾਹੇ ਕੋਈ ਹਾਊਸ ਵਾਈਫ ਹੈ। ਸੋ ਸਾਡੇ ਮਤਲਬ ਸਾਰੇ ਜਿੰਨੇ ਰਿਲੇਟਿਵ ਨੇ ਇਹ ਕੰਮ ਕਰ ਰਹੇ ਨੇ, ਮੈਂ ਇਸ ਕਰਕੇ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ। ਜੇਕਰ ਤੁਹਾਨੂੰ ਚੰਗੀ ਲੱਗੀ ਤਾਂ WhatsApp number ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਤੇ ਤੁਸੀਂ ਮੈਸੇਜ ਕਰਕੇ ਜਿਹੜੀ ਡਿਟੇਲ ਦੇ ਵਿੱਚ ਇਹਦੀ ਜਾਣਕਾਰੀ ਲੈ ਸਕਦੇ ਹੋ ਜੇਕਰ ਤੁਸੀਂ ਇੰਟਰਸਟਡ ਹੋ। ਬਾਕੀ ਜੇਕਰ ਤੁਹਾਡਾ ਮਨ ਨਹੀਂ ਮੰਨਦਾ, ਹਾਲਾਂਕਿ ਮੈਂ ਵੀ ਇੱਕ ਵਾਰ ਸੋਚਿਆ ਸੀ ਵੀ ਨਹੀਂ ਇਸ ਤਰ੍ਹਾਂ ਪੈਸਾ ਨਹੀਂ ਕਮਾ ਸਕਦੇ, ਇਸ ਤਰ੍ਹਾਂ ਨਹੀਂ ਹੋ ਸਕਦਾ, ਪਰ ਮੈਂ ਖੁਦ ਇਹ ਆਪਣੇ ਤੁਹਾਨੂੰ ਪ੍ਰੂਫ ਵੀ ਵਿਦ ਡੋਲਾ ਐਂਟਰੀਆਂ ਤੁਹਾਨੂੰ ਦਿਖਾਈਆਂ ਨੇ, ਅਤੇ ਯਾਨੀ ਕਿ ਤੀਹ ਹਜ਼ਾਰ ਦੇ ਕਰੀਬ ਜਿਹੜੀ ਅਸੀਂ ਦੋ ਮਹੀਨਿਆਂ ਦੇ ਵਿੱਚ ਜਿਹੜੀ ਇਨਕਮ ਉਹ ਇੱਥੋਂ ਕਮਾ ਚੁੱਕੇ ਹਾਂ ਐਕਸਟਰਾ ਐਫਰਟ ਕਰਕੇ। ਅਤੇ ਬਾਕੀ ਅਸੀਂ ਦਸ ਮੈਂਬਰ ਜੋੜ ਦਿੱਤੇ ਨੇ ਅਤੇ ਸਾਡੀ ਪੰਜ ਹਜ਼ਾਰ ਦੀ ਸੈਲਰੀ ਹੈ ਉਹ ਵੀ ਫਿਕਸ ਹੋ ਗਈ ਹੈ। ਤਾਂ ਇਸ ਤਰੀਕੇ ਨਾਲ ਤੁਸੀਂ ਇਹਦੇ ਵਿੱਚ ਕੰਮ ਕਰ ਸਕਦੇ ਹੋ। ਬਹੁਤ ਵਧੀਆ ਵੈੱਬਸਾਈਟ ਆ, ਤੁਸੀਂ ਆਰਾਮ ਨਾਲ ਇਹਦੇ ਵਿੱਚ ਜਿਹੜਾ ਆਪਣਾ ਜੇਬ ਖਰਚਾ, ਯਾਨੀ ਕਿ ਮੈਂ ਐਵਰੇਜ ਕੱਢੀਏ ਤਾਂ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਤੁਸੀਂ ਆਰਾਮ ਨਾਲ ਕਮਾ ਸਕਦੇ ਹੋ, ਜੋ ਕਿ ਘਰ ਬੈਠੇ ਹੈ, ਕਿਤੇ ਜਾਣਾ ਨਹੀਂ, ਬਸ ਸਿਰਫ ਕੰਮ ਕਰਨਾ। ਇਹ ਤੁਹਾਡੀ ਐਕਸਟਰਾ ਐਫਰਟ 'ਤੇ ਤੁਹਾਨੂੰ ਜਿਹੜੇ ਨੰਬਰ ਮਿਲਣੇ ਨੇ। ਬਾਕੀ ਇਹ ਜਿਹੜੀ ਵੈੱਬਸਾਈਟ ਹੈ, ਜਿਹੜਾ ਇਹ ਬੀ ਐਮ ਸੀ ਕੰਪਨੀ ਆ, ਇਹਦੇ ਆਪਣੇ ਪੰਜਾਬ ਦੇ ਵਿੱਚ ਵੀ ਦੋ ਤੋਂ ਤਿੰਨ ਥਾਂ ਜਿਹੜੇ ਇਹਦੇ ਹੈੱਡ ਯਾਨੀ ਕਿ ਬ੍ਰਾਂਚਾਂ ਬਣੀਆਂ ਹੋਈਆਂ ਨੇ, ਇਹਦੇ ਆਫਿਸ ਖੁੱਲ੍ਹੇ ਹੋਏ ਨੇ। ਸੋ ਇੰਡੀਆ ਦੇ ਵਿੱਚ ਕਾਫੀ ਜ਼ਿਆਦਾ ਆਫਿਸ ਨੇ। ਬਾਕੀ।